ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੰਗੀ ਝੋਟੀ ਜਿੰਦ ਜਾਨ ਕੁਆਲਿਟੀ ਵਾਲੀ ਇਹ ਫੋਰ ਸੇਲ ਆ, ਚੋ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ, ਐਨ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਤੋਰ ਕੇ ਦਿਖਾਉਂਦੇ ਆ, ਫਿਰ ਆਪਾਂ ਸਾਰੀ ਡਿਟੇਲ ਵੀਰ ਤੋਂ ਪੁੱਛਦੇ ਆ। ਸੋ ਵੀਰੋ, ਸਿੰਗ ਮੂੰਹ ਮੱਥਾ ਝੋਟੀਆਂ ਦੇਖ ਸਕਦੇ ਹੋ, ਕਿਆ ਬਾਤ ਆ, ਬਿਲਕੁਲ ਮੁੰਦਰ ਦਾ ਨਗੀਨਾ, ਤਾਜੀ ਸੂਈ ਸਵਾਈ ਜਮਾ। ਸੋ ਲੇਵਾ ਵਗੈਰਾ ਦੇਖੋ ਚਵਾਈ ਕਰਨ ਤੋਂ ਪਹਿਲਾਂ, ਜਿਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ ਮੰਜਾ ਡਹਿੰਦਾ, ਉਸ ਲੈਵਲ ਦੇ ਆਪਾਂ ਤੁਹਾਨੂੰ ਝੋਟੀ ਦਿਖਾਉਂਦੇ ਪਏ। ਮੂਹਰੇ ਸਾਥੀ ਕੁੰਬਲਾ ਦੇਖੋ, ਭੋਰਾ ਕੁੰਬਲਾ ਨਹੀਂ। ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ। ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ।
ਪਸਮਾ ਦਿਖਾ ਦੇ ਨੇੜੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸੋ ਖਾਲੀ ਬਾਟੀ ਕਰੀ ਉਹਦੀ ਹੋਰ ਕਰਦੇ, ਠੀਕ ਹੈ ਜਮਾ ਚਾਰ ਦੇ ਚਵਾਈ ਸ਼ੁਰੂ। ਸੋ ਵੀਰੋ, ਥਣ ਲੇਵਾ ਆਪਾਂ ਨੇੜ ਤੋਂ ਦਿਖਾ ਦਿੰਦੇ ਕਿ ਨਾ, ਚਾਰੇ ਥਣ ਦੇਖੋ ਨਿਖੜਵੇਂ ਜਮਾ, ਕਿਆ ਬਾਤਾਂ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ,
ਹਾਂਜੀ।
ਨਾਮ ਚਰਨਜੋਤ ਸਿੰਘ।
ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਵੀਰੇ ਆਪਣਾ 98788 80777 ਜੀ।
98788 80777।
80777 ਵੀਰੇ। ਹਾਂਜੀ।
ਸੋ ਅੱਜ ਆਪਾਂ ਇਹਦੀ ਝੋਟੀ ਦੇਖਦੇ ਪਏ ਆ, ਚਵਾਈ ਦੇਖੋ ਇਹਦੀ, ਕਿਆ ਬਾਤਾਂ। ਇਹ ਬਾਈ ਜੀ ਸੂਆ ਕਿਹੜਾ ਸੂਈ ਹੋਈ ਆ?
ਇਹ ਵੀਰੇ ਰੀਜਨਲ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਆਪਣੇ ਘਰੇ ਸੂਈ ਆ?
ਨਹੀਂ, ਆਪਾਂ ਸੂਈ ਵੀ ਲਿਆਂਦੀ ਸੀ ਵੀਰੇ, 28 ਤਰੀਕ ਦੀ ਸੂਈ ਹੋਈ ਹੈ।
ਅੱਜ ਹੋ ਗਏ ਦਿਨ 10 ਸੂਈ ਨੂੰ, ਹਨਾ?
10 ਦਿਨ ਹੋ ਗਏ, ਹਾਂਜੀ।
ਬੱਚਾ ਕੀ ਆ ਪਿੱਛੇ?
ਬੱਚਾ ਵੀਰੇ ਇਹਦੇ ਮਗਰ ਕੱਟਾ।
ਬੱਚਾ ਇਹਦੇ ਮਗਰ ਕੱਟਾਗਾ, ਹਲੇ ਮੈਲਾ ਮੂਲਾ ਲੱਗਣਾਗਾ।
ਹਾਂ, ਮੈਲੇ ਲੱਗੂਗੀ ਬਾਈ, ਆਪਣੀ ਫੁੱਲ ਗਾਰੰਟੀ ਹੈ।
ਠੀਕ ਆ, ਮੈਲਾ ਝੋਟੀ ਹਲੇ ਮਾਰੂਗੀ। 10 ਦਿਨ ਹੋ ਗਏ ਅੱਜ ਇਹਨੂੰ ਬਾਈ ਜੀ ਸੂਈ, ਸ਼ਾਮ ਦਾ ਟਾਈਮ ਆ
ਹਾਂਜੀ। ਚਵਾਈ ਵੀਰੇ ਇਹਦੀ ਇੰਨੀ ਵਧੀਆ, ਚਾਹੇ ਬੱਚਾ ਚੋਈ ਜਾਵੇ ਛੋਟਾ।
ਜੀ। 5:10 ਦਾ ਟਾਈਮ ਹੋ ਗਿਆ ਆਪਣਾ ਚਵਾਈ ਕਰਦਿਆਂ ਦਾ, ਹਨਾ
ਹਾਂਜੀ ਵੀਰੇ, ਆਪਣੀ ਸਵੇਰੇ ਤਾਂ ਇਹ ਸਮਝ ਲਓ 6 ਵਜੇ ਵਾਂਗੂ ਚੋਈ ਵੀ ਆ, 5:30 5:45 ਚੋਏ ਆਪਾਂ।
ਜੀ?
ਤੇ ਤੁਸੀਂ ਵੀਡੀਓ ਬਣਾਉਣ ਜਾਣਾ ਸੀ ਵੀਰੇ ਅੱਗੇ, ਤਾਂ ਕਰਕੇ ਆਪਾਂ ਥੋੜਾ ਜਲਦੀ ਚੋਣ ਲੱਗ।
ਸੋ ਫਿਰ ਅੱਧਾ ਘੰਟਾ ਪਹਿਲਾਂ ਚੋਣ ਬਹਿ ਗਏ। ਇਹ ਤੋਂ ਬਾਅਦ ਰਮਣੇ ਦੀ ਵੀਡੀਓ ਬਣਾਉਣੀ ਆਪਾਂ ਸੀਨੀਅਰ ਵਾਲੇ ਦੀ, ਤੇ ਤਾਂ ਕਰਕੇ ਇੱਥੇ ਨੇੜੇ ਹੀ ਆ ਪਿੰਡ।
ਚਵਾਈ ਵੀਰੇ ਚੈੱਕ ਕਰਾ ਦੇ ਬਾਈ, ਚਵਾਈ ਇੱਕ ਨੰਬਰ ਦੀ।
ਤੇ ਕਿੰਨਾ ਐਸਟੀਮੇਟ ਦੁੱਧ ਆਪਾਂ ਮਿਣ ਕੇ ਦੇਖਿਆ ਉਹ ਘਰੇ?
ਵੀਰੇ ਹੁਣ ਇਹਦੇ ਥੱਲੇ ਲਗਭਗ 13 ਲੀਟਰ ਦੁੱਧ ਹੋਊ।
6.5 ਲੀਟਰ ਟਾਈਮ ਦਾ।
ਹਾਂਜੀ ਹਾਂ, 10 ਦਿਨਾਂ ਦੀ ਸੂਈ ਥੱਲੇ 15 ਦੀ ਆਪਾਂ ਗਾਰੰਟੀ ਲਵਾਂਗੇ ਵੀਰੇ।
ਬਾਕੀ ਚੋਣ ਚਵਾ ਦੀ ਬੜੀ ਬੋਲੀ ਆ, ਹਨਾ
ਹਾਂ, ਚੋਣ ਚਵਾ ਦੀ ਇੱਕ ਨੰਬਰ ਆ। ਬਾਕੀ ਆਪਾਂ ਇਹਨੂੰ ਵੀਰੇ ਕੋਈ ਲੇਟੀ ਨਹੀਂ, ਕੋਈ ਕੁਛ ਨਹੀਂ ਅਜੇ ਸ਼ੁਰੂ ਕਰਿਆ।
ਜੀ?
ਹਾਂਜੀ ਹਾਂ, ਦਾਣਿਆਂ ਦੇ ਪੱਠੇ ਦੇ ਆ ਵੀਰੇ।
ਨਾਰਮਲ ਪੱਠੇ ਦਾਣੇ ਤੇ ਹੀ ਆ ਜੀ। ਤੇ ਬਾਕੀ ਥਣ ਮੁੱਠੀਆ ਜਮਾਂ ਨਿਖੜਵਾ ਸੋਹਣਾ ਸਾਫ ਸੁਥਰਾ, ਹਨਾ?
ਹਾਂਜੀ ਹਾਂਜੀ।
ਤੇ ਚਵਾਈ ਦੀ ਬੜੀ ਬੋਲੀ ਆ, ਹਨਾ
ਹਾਂ, ਚਵਾਈ ਦੀ ਇੱਕ ਨੰਬਰ ਆ ਵੀਰੇ, ਕੋਈ ਸਰਲਾ ਨਹੀਂ, ਸਿੱਟਾ ਨਹੀਂ, ਕੋਈ ਭੂਰ ਨਹੀਂ, ਕੁਛ ਨਹੀਂ।
ਜੀ?
ਸੋ ਵੀਰੇ, ਚੋਣ ਚਵਾ ਦੀ ਬਿਲਕੁਲ ਝੋਟੀ ਇੱਕ ਨੰਬਰ ਆ, ਕਿਸੇ ਪਾਸਿਓਂ ਹੱਥ ਧਰਾ ਨਹੀਂ, ਕੋਈ ਮਾਈਨਸ ਪੁਆਇੰਟ ਜਿਹਨੂੰ ਆਪਾਂ ਕਹਿ ਦਿੰਦੇ ਆ ਝੋਟੀ ਦੇ ਵਿੱਚ, ਉਹ ਤਾਂ ਹੈ ਹੀ ਨਹੀਂ ਜਮਾਂ। ਤੇ ਦੁੱਧ ਆਪਾਂ ਦੋ ਟਾਈਮ ਚਾਵੇ, ਚਾਹੇ ਕੋਈ ਤਿੰਨ ਟਾਈਮ ਚੋਲੇ।
ਬਾਈ ਆਪਾਂ ਤਸੱਲੀ ਕਰਾ ਕੇ ਦੇਵਾਂਗੇ, ਚਾਹੇ ਤਿੰਨ ਟਾਈਮ ਚੋਲੇ ਯਾਰ।
ਜੀ।
ਆਪਾਂ ਬਾਕੀ ਤੇਰੀ ਬਾਈ ਪਹਿਲਾਂ ਵੀ ਤੇਰੇ ਚੈਨਲ ਤੇ ਵੀਡੀਓ ਪਾਉਣੀ ਆ।
ਮੈਂ ਕਹਿੰਦਾ ਆਪਾਂ ਘੱਟੋ ਘੱਟ 9ਵੀਂ 10ਵੀਂ ਮੱਝ ਵੀਡੀਓ ਚੋ ਕੇ ਦਿਖਾਉਣੇ ਪਿਆ।
ਹਾਂ ਹਾਂ, 10ਵੀਂ 11ਵੀਂ ਮੱਝ ਚੋ ਰਹੇ ਆ ਬਾਈ ਆਪਾਂ।
ਤੇ ਇੱਕ ਆਪਣੇ ਕੋਲ ਸਾਹਣ ਵੀ ਖੜਾ ਜਿਹੜਾ ਆਪਾਂ ਸੀਮਨ ਤਿਆਰ ਆ, ਹਨਾ?
ਹਾਂਜੀ ਹਾਂ, ਸਾਣ ਵੀ ਖੜਾ।
ਸੋ ਵੀਰੋ, ਵੀਡੀਓ ਦੇ ਵਿੱਚ ਐਂਡ ਤੇ ਦਿਖਾਵਾਂਗੇ। ਤੇ ਇੱਕ ਦਿਖਾਉਣੀ ਆ ਚੰਗੀ ਮੋਹਰਾ ਨਸਲ ਦੀ ਪਾਲਕ ਆਪਾਂ ਕੱਟੀ, ਜਿਹਦਾ ਪ੍ਰੋਪਰ ਰਿਕਾਰਡ ਸਾਰਾ ਆਪਣੇ ਕੋਲੇ ਹੈਗਾ।
ਹਾਂਜੀ ਹਾਂ, ਪ੍ਰੋਪਰ ਰਿਕਾਰਡ ਆ ਵੀਰੇ ਆਪਣਾ, ਹੱਥੀਂ ਸੀਮਨ ਲੱਗਿਆ ਹੋਇਆ।
ਜੀ।
18-19 ਕਿਲੋ ਮੈਂਹ ਦਾ ਦੁੱਧ, ਆਪਣੇ ਕੋਲੇ ਮੱਝ ਖੜੀ ਆ, ਉਹ ਵੀ ਵੀਡੀਓ 'ਚ ਦਿਖਾ ਦੀ।
ਜੀ।
ਜਾਣੀ ਕਿ ਆਪਾਂ ਫੁੱਲ ਤਸੱਲੀ ਵਾਲੀ ਕੱਟੀ ਆ ਬਈ।
ਜੀ। ਤੇ ਇੱਕ ਦਿਖਾਉਣਾ ਬੂਰਾ ਨੀਲੀ ਦਾ ਵੀ ਸਾਹਣ ਵੀਰ ਕੋਲ ਰੱਖਿਆ ਬੜਾ ਸੀਮਨ ਤਿਆਰ ਆ, ਹਨਾ?
ਹਾਂਜੀ ਹਾਂਜੀ ਵੀਰੇ।
ਤੇ ਕੱਲ੍ਹ ਨੂੰ ਆਪਾਂ ਜਾਣਾ ਇੱਧਰ ਮੁਕਤਸਰ ਏਰੀਏ 'ਚ।
ਕੱਲ੍ਹ ਨੂੰ ਆਪਾਂ ਵੀਰੇ ਰਾਮਪੁਰਾ, ਬਠਿੰਡਾ, ਮੁਕਤਸਰ, ਇੱਧਰ ਜੇ ਕਿਸੇ ਵੀਰੇ ਨੂੰ ਸੀਮਨ ਚਾਹੀਦਾ ਹੋਵੇ, ਆਪਾਂ ਨੂੰ ਬਹੁਤ ਵੀਰੇ ਫੋਨ ਲਾਉਂਦੇ ਆ, ਆਪਣਾ ਡਾਕਟਰਾਂ ਕੋਲੇ ਸੀਮਨ ਹੈ ਨਹੀਂਗਾ।
ਜੀ। ਜੀ। ਜੀ।
ਕੱਲ੍ਹ ਨੂੰ ਆਪਾਂ ਇੱਧਰ ਜਾਣਾ ਹੈਗਾ, ਜੇ ਕਿਸੇ ਨੂੰ ਵੀ ਸੀਮਨ ਚਾਹੀਦਾ ਹੋਵੇ ਆਪਣੇ ਝੋਟੇ ਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਵੀਰੇ।
ਜੀ। ਅੱਛਾ, ਠੀਕ ਹੈ, ਇਹੀ ਨੰਬਰ ਆਪਣਾ।
ਹਾਂਜੀ ਹਾਂ, 98788 80777 ਜੀ।
ਠੀਕ ਹੈ। ਤੇ ਸਾਹਣ ਦੇ ਬੱਚੇ ਆਉਣੇ ਸਟਾਰਟ ਹੋ ਗਏ?
ਹਾਂ ਵੀਰੇ, ਸਾਹਣ ਦੇ ਬੱਚੇ ਆਉਣੇ ਸਟਾਰਟ ਹੋ ਗਏ ਤੇ ਕਾਲੀਆਂ ਮੱਝਾਂ ਦੇ ਬੂਰੇ ਬੱਚੇ ਕੱਢ ਰਿਹਾ ਬਾਈ।
ਜੀ। ਠੀਕ ਹੈ, ਕਾਲੀਆਂ ਮੱਝਾਂ ਦੇ ਬੂਰੇ ਬੱਚੇ ਪਾ ਰਿਹਾ।
ਹਾਂਜੀ ਹਾਂ।
ਜੀ। ਸੋ ਵੀਰੋ, ਬੂਰਾ ਨੀਲੀ ਰਾਵੀ ਦਾ ਸਾਹਣ, ਬਾਬਰ 2 ਦਾ ਬੱਚਾ। ਤੇ ਚਵਾਈ ਕਰਕੇ ਆਪਾਂ ਮੱਝ ਦੀ ਦਿਖਾਉਂਦੇ ਪਏ, ਝੋਟੀ ਦੂਜਾ ਸੂਆ। ਤੇ ਬਾਕੀ ਇੱਕ ਚੀਜ਼ ਹੋਰ ਨੋਟ ਕਰੋ, ਝੋਟੀ ਦੇ ਨਾੜਾਂ ਦੇਖੋ ਕਿਵੇਂ ਠਾਈਆਂ ਜਮਾ, ਕਿਆ ਬਾਤ ਆ। ਜਦੋਂ ਝੋਟੀ ਪਸਮਾ ਚ ਆਉਂਦੀ ਆ ਤੇ ਨਾੜਾਂ ਵੀਰੇ ਠਾ ਲੈਂਦੀ ਆ ਜਮਾ, ਹਨਾ?
ਹਾਂਜੀ ਹਾਂ ਵੀਰੇ, ਦੁੱਧ ਵਾਲੇ ਪਸ਼ੂ ਦੀ ਇਹੀ ਨਿਸ਼ਾਨੀ ਆ, ਜੇ ਨਾੜਾਂ ਨੂੜਾਂ ਲੇਵੇ ਤੇ ਹੋਣਗੀਆਂ ਫੇਰ ਹੀ ਪਸ਼ੂ ਦੁੱਧ ਨੂੰ ਨਿਕਲੂ ਚੰਗਾ।
ਜੀ।
ਬਾਕੀ ਪਸਮਾ ਪਸਮੂ ਬਹੁਤ ਕਰੜਾ ਬਾਈ ਝੋਟੀ।
ਤੇ ਬਾਕੀ ਚੋਣ ਦਾ ਤਾਂ ਜਮਾ ਨਜ਼ਾਰਾ ਆਉਂਦਾ ਹੋ ਯਾਰ ਇਹਨੂੰ।
ਹਾਂਜੀ ਹਾਂ, ਚੋਣ ਚਵਾ ਦੀ ਇੱਕ ਨੰਬਰ ਆ ਵੀਰੇ।
ਤੇ ਮੁੱਲ ਵਾੜੀ ਕੀ ਰਹਿਣਾ ਇਹਦਾ?
ਮੁੱਲ ਵਾਲੀ ਵੀਰੇ ਆਪਾਂ ਇਹਦਾ 1.85 ਕਰਦੇ ਆ, ਮੌਕੇ ਤੇ ਗੁੰਜਾਇਸ਼ ਕਰ ਦਾਂਗੇ ਵੀਰੇ।
ਮੌਕੇ ਤੇ ਕੋਈ ਜਾਇਜ਼ ਹੋ ਜੂ।
ਜਿਵੇਂ ਆਪਣੇ ਮੇਲਿਆਂ 'ਚ ਝੋਟੀਆਂ ਜਾਂਦੀਆਂ, ਉਹ ਟਾਈਪ ਦੀ ਝੋਟੀ ਆ, ਨਾ ਹਾਈਟ ਕੰਨੋਂ, ਨਾ ਥਣਾਂ ਕੰਨੋਂ, ਨਾ ਸਿੰਗਾਂ ਕੰਨੋਂ, ਕਿਸੇ ਪਾਸਿਓਂ ਹੱਥ ਧਰਾ ਨਹੀਂ।
ਅੱਛਾ, ਕਹਿੰਦਾ ਵਾ ਝੋਟੀ ਪੂਰੀ ਬਰੀਡ ਵਾਲਾ ਆ ਵੀ ਜਮਾ ਜੈਡ ਬਲੈਕ ਗਈ ਹੈ, ਹਨਾ?
ਆ ਜੈਡ ਬਲੈਕ। ਹਾਂਜੀ ਹਾਂ।
ਸੋ ਬਾਲ ਇੱਕ ਵੀ ਨਹੀਂ ਵਾਈਟ ਝੋਟੀ ਦਾ, ਤੇ ਰਾਜੀ ਸਮੀ ਬਲੀ ਬੱਚਾ ਮੇਲ ਕਾਫ ਕੱਟਾ ਆ ਗਿਆ, ਤੇ ਨਾੜਾ ਨੂੜਾ ਚੰਗੀ ਹੁੰਦੀ ਆ। 1,85,000 ਰੁਪਏ ਕੀਮਤ ਆ, ਮੌਕੇ ਤੇ ਮਾਨਦਾਨ ਹੋ ਜਾਊਗਾ।
ਹਾਂਜੀ ਵੀਰੇ। ਕੋਈ ਆਪਾਂ ਮੰਗਣ ਨੂੰ ਇਹਦਾ 2.10 ਵੀ ਮੰਗ ਸਕਦੇ ਸੀ, 2 ਵੀ ਮੰਗ ਸਕਦੇ ਸੀ, ਪਰ ਆਪਾਂ ਨੂੰ ਆਏ ਆ ਵੀ ਜਾਇਜ਼ ਜਿਹਾ ਰੇਟ ਹੋਵੇ ਯਾਰ, ਪਸ਼ੂ ਵਿਕ ਜਾਂਦਾ ਵੀਰੇ।
ਜੀ। ਜੀ।
ਹਾਂਜੀ।
ਸੋ ਵੀਰੋ, ਜਿਹੜੇ ਵੀਰ ਕਹਿੰਦੇ
15 ਲੀਟਰ ਦੁੱਧ ਦੀ ਵੀਰੇ ਆਪਾਂ ਢਿੱਲੋਂ ਗਾਰੰਟੀ ਦੇਵਾਂਗੇ, 15 ਲੀਟਰ ਦੁੱਧ ਦਊ ਝੋਟੀ ਜਦੋਂ ਕੜ ਕੁੜ ਚੱਲ ਕੇ ਸਾਫ਼ ਹੋ ਗਈ ਬਾਈ। ਇੱਕ ਤੈਨੂੰ ਪਤਾ ਮੌਸਮ ਕੱਚਾ ਪੱਕਾ ਜਿਹਾ ਹੋ ਗਿਆ ਵੀਰੇ ਵਿੱਚ ਹਨਾ।
ਹਾਂ, ਝੜੀ ਰੁੱਤ ਜੀ ਹੈ ਹਨਾ।
ਹਾਂ, ਝੜੀ ਝੁੜੀ ਲੱਗ ਗਈ, ਐਂ ਵੀ ਪਸ਼ੂ ਦਾ ਫਰਕ ਪੈ ਜਾਂਦਾ ਬਾਈ।
ਸੋ ਬਾਕੀ ਯਾਰ ਧਾਰਾ ਧੂਰਾ ਦੇਖੋ ਯਾਰ, ਥਣਾ ਥੁਣਾ ਦੀ ਕਿਆ ਬਾਤ ਹੈ, ਇੱਕ ਨੰਬਰ ਆ ਜਾਵਾਂ, ਹਨਾ?
ਬਾਕੀ 10 ਦਿਨਾਂ ਦਾ ਤੈਨੂੰ ਪਤਾ ਵੀਰੇ ਪਸ਼ੂ ਦਾ ਵੀ 10 ਦਿਨਾਂ ਦਾ ਸੂਆ ਤਾਂ ਪਸ਼ੂ ਵੀ ਨਹੀਂ ਹੁੰਦਾ।
10 ਦਿਨਾਂ ਦਾ ਪਸ਼ੂ ਅੰਦਰੋਂ ਸਾਫ਼ ਹੋਣਾ ਸਟਾਰਟ ਹੁੰਦਾ ਹਲੇ।
ਹਾਂਜੀ ਹਾਂ, 40 ਦਿਨਾਂ ਤੇ ਬਾਈ, 35-40 ਦਿਨਾਂ ਤੇ ਪੀਕ ਫੜਦਾ ਪਸ਼ੂ ਜਾ ਕੇ।
ਜੀ।
ਸੋ ਵੀਰੋ, ਚੋਣ ਚਾਣ ਦੇਖੋ ਝੋਟੀ ਦਾ, ਨਰਮ ਚਵਾਈ ਦੀ ਪੋਲੀ ਜਮਾ, ਹਨਾ?
ਹਾਂ ਵੀਰੇ, ਚਵਾਈ ਦੀ ਇੱਕ ਨੰਬਰ ਆ।
ਸੋ ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ ਇਹ। ਐਨ ਲੀਟਰ ਲਾ ਕੇ ਜਮਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਸਿੰਗ ਸਾਜ ਦੀ ਤੇ ਬਿਲਕੁਲ ਅੱਗੇ ਤੋਂ ਲੈ ਕੇ ਪਿੱਛੋਂ ਤੱਕ ਜਮਾ ਕਾਲੀ ਹੈਗੀ, ਜਾਮਣ ਵਰਗੀ, ਹਨਾ?
ਜਮਾ ਜੈਡ ਬਲੈਕ ਆ ਵੀਰੇ। ਬਾਕੀ ਢਿੱਲੋਂ ਵੀਰੇ, ਹਾਈਟ ਹੂਟ ਨੂੰ ਆਪ ਹੀ ਹੁਣ ਤਾਂ ਇੱਕ ਵੀਡੀਓ 'ਚ ਬੰਦੇ ਕਹਿਣਗੇ ਛੋਟੀ ਨਾ ਹੋਵੇ, ਐ ਨਾ ਹੋਵੇ, ਫੁੱਲ ਵੱਡੀ ਝੋਟੀ।
ਸੋ ਵੀਰੋ, ਫਿਟਿੰਗ ਵਾਲਾ ਲੇਵਾ, ਬਾਕੀ ਚੋਣ ਪਸਮਾ ਜਮਾ, ਨਾ ਥਣ ਦਾ ਸਾਈਜ਼ ਵੱਡਾ ਨਾ ਛੋਟਾ, ਜਮਾ ਐਨ ਜਿਵੇਂ ਕਹਿੰਦੇ ਵੀ ਰੱਬ ਦੀ ਮੂਰਤ ਘੜ ਕੇ ਲਾਈ ਵੀ ਆ, ਉਹ ਥਣ ਝੋਟੀ ਤੇ ਲੱਗਿਆ ਵਾ।
ਨਾ ਛੋਟਾ।
ਤੇ ਚੋਣ ਚਾਣ ਦੀ ਸਵਾਦੇਦਾਰ ਜਮਾ ਨਜ਼ਾਰੇਦਾਰ ਵਾਲੀ ਚੀਜ਼ ਆ। ਸਿੰਗ ਸੂਝ ਦੇਖੋ ਯਾਰ, ਇਹ ਝੋਟੀ ਦੇ ਕੱਟੇ ਕੁੱਟੇ ਪਾਈ ਕੇ ਘਰੇ ਘਰ ਭਰ ਦੂ ਜਮਾ ਨਸਲ ਨਾਲ, ਹਨਾ?
ਹਾਂ ਵੀਰੇ ਹਾਂ, ਕੱਟੀ ਇਹੋ ਜਿਹੀ ਝੋਟੀ ਤੈਨੂੰ ਪਤਾ ਹੀ ਆ ਫਿਰ, ਝੋਟੀ ਚੰਗੀ ਆ ਤਾਂ ਬੱਚਾ ਚੰਗਾ ਦੇ, ਕੱਟੀ ਕੁੱਟੀ ਦੇ ਦੇ ਬਾਈ, ਤਾਂ ਨਾਲ ਹੀ ਰਲ ਜਾਂਦੀ ਆ 2-2.5 ਸਾਲਾਂ 'ਚ।
ਜੀ। ਸੋ ਥਣ ਵਗੈਰਾ ਦੇਖੋ, ਜਮਾ ਇੱਕੋ ਜਿਹੇ ਮੁੱਕਦੇ ਆ ਜਮਾ, ਹਨਾ?
ਇੱਕੋ ਜਿਹਾ ਬਾਈ, ਇੱਕ ਧਾਰ ਦਾ ਵੀ ਵੱਟਾ ਨਹੀਂ ਕਿਸੇ ਵੀ ਥਣ 'ਚ, ਇੱਕ ਬੂੰਦ ਦਾ ਵੀ।
ਇਹ ਜਿੱਡਾ ਮਰਜ਼ੀ ਕਾਰੀਗਰ ਆ ਜੇ, ਇਹ ਨਹੀਂ ਗੱਲ ਵੀ ਥੱਲੋਂ ਫੇਲ ਕਰ ਦੂ।
ਨਾ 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 ਵੀਰੇ, ਥੱਲੇ ਇੱਕ ਨੰਬਰ ਆ ਝੋਟੀ, ਇੱਕ ਨੰਬਰ। ਬਾਕੀ ਵੀਰੇ ਆਪਾਂ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਣਾ, ਆਪਾਂ ਤਾਂ ਕਹਿੰਦੇ ਆ ਜਿਹੜਾ ਵੀ ਲੈ ਕੇ ਜਾਵੇ ਆਪਦੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਾਂ ਨੂੰ ਕੋਈ ਪਰਵਾਹ ਨਹੀਂ ਵੀਰੇ।
ਜੀ।
ਆਪਾਂ ਅੱਗੇ ਵੀ ਮਹੀਆਂ ਵੇਚੀਆਂ ਦੁੱਧ ਚਵਾ ਚਵਾ ਕੇ, ਕਿਸੇ ਵੀ ਮਹਿ ਚੋਂ ਆਪਣਾ ਦੁੱਧ ਐ ਨਹੀਂ ਵੀ ਆਪਾਂ ਕਹਿ ਤਾ 12 13 ਤੇ ਨਿਬੜੂ ਉਹ ਚੋਂ 10 ਹੀ, ਉਹ ਗੱਲ ਨਹੀਂ ਹੁੰਦੀ ਵੀਰੇ।
ਜੀ। ਸੋ ਜਿੰਨਾ ਆਪਾਂ ਵੀਡੀਓ ਚੋ ਕੇ ਦਿਖਾਤਾ, ਦੋ ਟਾਈਮ ਬੰਦਾ ਚੋ ਕੇ ਲੈ ਜੇ ਆਪਦੀ।
ਹਾਂਜੀ ਹਾਂ, ਦੋ ਟਾਈਮ ਚੋਲੇ ਬਾਈ, ਤਿੰਨ ਟਾਈਮ ਚੋਲੇ, ਕੋਈ ਚੱਕਰ ਹੀ ਨਹੀਂ, ਟਾਈਮ ਟੂ ਟਾਈਮ ਚੋਲੇ।
ਸੋ ਵੀਰੋ, ਇਹ ਨਹੀਂ ਗੱਲ ਕੋਈ ਬਾਜ਼ਾਰ ਰੋਕ ਕੇ ਆਪਾਂ ਪਾਤੀ ਤੇ ਹੁਣ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰਦੇ ਪਏ ਆ, ਹਨਾ?
ਵੀਰੇ ਇਹ ਤਾਂ ਸਵੇਰ ਨਾਲੋਂ 15-20 ਮਿੰਟ ਜਲਦ ਪਹਿਲਾਂ ਹੀ ਹੋਊਗੀ, ਲੇਟ ਨਹੀਂ ਹੋਊਗੀ।
ਜੀ।
ਹਾਂਜੀ, ਨਹੀਂ ਆਪਾਂ 5:30, 5:45, 5:30 ਐ ਚੋਣੀ
ਚਲੋ ਬਾਕੀ ਆਪਾਂ ਨੂੰ ਪਤਾ ਪਸ਼ੂ ਮੈਲਾ ਮੂਲਾ ਮਾਰ ਜੇ, ਸਹੀ ਦੁੱਧ ਤੇ ਮਹੀਨਾ ਲੱਗ ਜਾਂਦਾ ਪਸ਼ੂ ਨੂੰ ਆਉਂਦੇ ਨੂੰ।
ਆਉਣ ਨੂੰ ਬਾਈ। 40 ਦਿਨ ਕਹਿੰਦੇ ਹੁੰਦੇ ਵੀ 40 ਦਿਨ ਪੀਕ ਲੈਵਲ ਫੜਦਾ ਪਸ਼ੂ। ਕੋਈ ਆਪਾਂ ਇਹਨੂੰ ਹਜੇ ਮਿੱਠਾ ਨਹੀਂ ਪਾਇਆ, ਕੋਈ ਇਹਨੂੰ ਆਪਾਂ ਲੇਪੀ ਨਹੀਂ ਪਾਈ, ਸਰਸਰੀ ਪੱਠੇ ਤੇ ਦਾਣਾ ਪਾ ਰਹੇ ਹਾਂ।
ਜੀ। ਜੀ।
ਹਾਂਜੀ।
ਮੌਸਮ ਨਹੀਂ ਇੱਕ ਯਾਰ ਢਿੱਲੋਂ ਬਾਈ, ਮੌਸਮ ਕਦੇ ਧੁੱਪ ਨਿਕਲ ਆਉਂਦੀ ਆ, ਕਦੇ ਮੀਂਹ ਪੈਣ ਲੱਗ ਜਾਂਦਾ, ਬਾਕੀ ਝੜੀ ਲੱਗੀ ਰਹੀ, ਐ ਬਹੁਤ ਫਰਕ ਪੈ ਜਾਂਦਾ ਬਾਈ। ਜੇ ਮੌਸਮ ਸਾਫ਼ ਹੋਵੇ ਪਸ਼ੂ ਵਧੀਆ ਰਹਿੰਦਾ।
ਸੋ ਪਸ਼ੂ ਨੂੰ ਧੁੱਪ ਵੀ ਜ਼ਰੂਰੀ ਹੁੰਦੀ ਆ।
ਹਾਂ, ਧੁੱਪ ਵੀ ਜ਼ਰੂਰੀ ਹੁੰਦਾ। ਹੁਣ ਲੈ ਆਪਾਂ, ਮੈਂ ਤੂੰ ਯਕੀਨ ਨਹੀਂ ਮੰਨਣਾ, ਬਾਹਰ ਹੀ ਨਹੀਂ ਕੱਢੀ ਇੱਧਰ, ਇੱਥੇ ਹੀ ਖੜੀ ਆ 8 ਕਿੱਲੇ ਦੀ ਉਦੋਂ। ਲੈ ਬਾਈ, ਖਾਲੀ ਥਣ ਚਾਹੇ ਚੈੱਕ ਕਰਾਉਣੇ ਕਰਾ ਸਕਦੇ।
ਸੋ ਵੀਰੋ ਜਮਾਂ ਲੇਵਾ ਨਿੰਬੂ ਵਾਂਗੂ ਝਾੜਤਾ ਤੇ ਦੁੱਧ ਜਿੰਨਾ ਹੈਗਾ ਆਪਾਂ ਤੁਹਾਨੂੰ ਮਿਣ ਕੇ ਦਿਖਾਉਣ। ਲੈ ਵੀ ਭੋਲੇ ਚੱਕ ਲਾ ਬਾਲਟੀ।
ਉਹ ਵੀ ਲਿਆ ਭੋਲੇ ਬਾਲਟੀ ਮਿਣ ਕੇ।
ਸੋ ਵੀਰੋ ਲੇਵਾ ਦੇਖੋ ਜਮਾਂ ਸ਼ਾਮ ਦੇ 6 ਵੱਜ ਕੇ 10-15 ਮਿੰਟ ਤੇ ਆਪਾਂ ਝੋਟੀ ਖਾਲੀ ਕਰਤੀ ਜਮਾਂ।
6 ਵੱਜ ਗਏ,
ਆਹ 5 ਵੱਜ ਗਏ।
5 ਵੱਜ ਗਏ।
ਰੱਖ ਲੈ ਇੱਥੇ, ਰੱਖ ਲੈ ਬਾਲਟੀ ਇੱਥੇ ਰੱਖ ਕੇ। ਖਾਲੀ ਬਾਲਟੀ ਮੂੰਹ ਕਰ ਦੇ। ਮੈਂ ਠੀਕ ਆ, ਲਾ ਦੇ ਲੀਟਰ ਨਾਲ।
ਨਾ ਇਹ ਤਾਂ ਆਪਾਂ ਫੈਂਟ ਦਿੰਦੇ ਹਾਂ ਵੀਰੇ ਇੱਕ ਦੋ ਵਾਰੀ, ਐਂ ਨਹੀਂ ਆਪਾਂ ਝੱਗ ਵਾਲੇ ਲੀਟਰ ਨਹੀਂ ਲਾਉਂਦੇ।
ਧੋ ਲੈ ਲੀਟਰ, ਧੋ ਕੇ ਰੱਖਿਆ ਈ।
ਉਹ ਲਿਆਉਣਾ ਥੱਲੇ ਮਿੱਟੀ।
ਭੱਜ ਕੇ ਚੱਕ ਲੈ, ਭੱਜ ਕੇ, ਭੱਜ ਕੇ ਮਿੰਟ ਮਾਰ ਲੈ, ਇੱਕ ਸਕਿੰਟ ਹੀ ਮਾਰ। ਫਿਰ ਦੁੱਧ ਆਪਾਂ ਫੈਂਟ ਕੇ ਦਿਖਾ, ਝੱਗ ਮਾਰਤੀ ਜਮਾ।
ਆ ਜਾ ਵੀ।
ਤੇ ਜਿੰਨਾ ਹੈਗਾ ਤੁਹਾਨੂੰ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਉਣੇ ਪਏ ਆ। ਤੇ ਬਾਕੀ 10ਵਾਂ ਦਿਨ ਹਜੇ ਇਹਨੂੰ ਸੂਈ ਨੂੰ ਸਾਰਾ, ਹਨਾ?
ਬਾਈ ਆਪਣੇ ਕੋਲੇ ਫੁੱਲ ਪ੍ਰੂਫ ਆ ਵੀ 28 ਤਰੀਕ ਆਏ ਨਹੀਂ ਆਪਾਂ ਕਹਿਤੀ, ਜੇ ਬੰਦੇ ਨੂੰ ਪ੍ਰੂਫ ਚਾਹੀਦਾ ਹੋਵੇ ਆਪਣੇ ਕੋਲੇ ਤਾਜੀ ਸੂਈ ਦੀ ਵੀਡੀਓ ਆ 28 ਤਰੀਕ।
ਜੀ। ਆ ਦਿਨ ਨਿਕਲਿਆ ਤਾਂ ਕਿਤੇ ਵੀਡੀਓ ਬਣੀ ਸੀ ਨਾ।
ਹਾਂਜੀ ਹਾਂਜੀ ਹਾਂਜੀ। ਇੱਧਰ ਬਾਲਟੀ ਚੱਕ ਕੇ ਪਾ ਦੇ ਜਦੋਂ ਮੈਂ ਕਿਹਾ।
1, 2, 3, 4, 5, 6, 6.75 ਹਨਾ?
6.5 ਮੰਨ ਵੀਰੇ, 6.75 ਨਾ ਮੰਨ।
ਉਹਦਾ ਬੱਚੇ ਨੂੰ ਵੀ ਜਗਾਉਂਦੇ, ਧਾਰਾਂ ਧੁਰਾਂ ਮਾਰਦੇ ਆ।
ਹਾਂਜੀ, ਧਾਰਾ ਧੁਰਾ ਬਾਕੀ ਵੀਰੇ 15-20 ਮਿੰਟ ਸਵੇਰ ਨਾਲ ਝੋਟੀ ਹੁਣ ਪਹਿਲਾਂ ਚੋਤੀ, ਜਾਣੀ ਦੀ ਆਪਾਂ 6.5 ਲੀਟਰ ਬੰਦੇ ਨੂੰ ਮਿਣ ਕੇ ਦੇਵਾਂਗੇ ਬਾਈ ਦੁੱਧ।
ਜੀ ਜੀ ਜੀ।
6.5 ਤੋਂ ਵੱਧ ਸਕਦਾ ਪਰ।
ਤੇ ਅੱਗੇ ਇੱਕ ਦੇਖ ਰਹੇ ਆਪਾਂ ਪਾਲਕ ਕੱਟੀ, ਹਨਾ?
ਹਾਂਜੀ ਹਾਂਜੀ ਵੀਰੇ।
ਇਹਦੀ ਉਮਰ ਕਿੰਨੀ ਕਾ?
ਇਹਦੀ ਉਮਰ ਵੀਰੇ 10 ਤੋਂ 11 ਮਹੀਨੇ ਆ।
ਠੀਕ ਆ, M29 ਵਾਲੀ ਕੱਟੀ ਦੀ ਹੈਗੀ ਮਾਂ ਇਹਦੀ M29 ਦੀ।
ਨਹੀਂ, M29 ਵਾਲੀ ਨਹੀਂ ਵੀਰੇ, ਉਹ ਹੋਰ ਮੱਝ ਖੜੀ ਆ ਆਪਣੇ ਕੋਲੇ, 18 ਤੋਂ 19 ਕਿਲੋ ਦੁੱਧ ਦਿੱਤਾ।
ਜੀ। ਅੱਛਾ, ਉਹਦੀ ਆ ਜਿਹੜੀ ਉਹਦੇ ਨਾਲ ਖੜੀ ਆ
ਹਾਂ, ਆਪਾਂ ਇਹ ਵੀਰੇ ਬਣਾਉਣ ਨੂੰ ਆਪਾਂ ਇਹਨੂੰ M29 ਵਾਲੀ ਦੀ ਬਣਾ ਸਕਦੇ ਹਾਂ ਵੀ 21 ਕਿਲੋ ਦੁੱਧ ਚਵਾਇਆ ਹੋਇਆ।
ਜੀ।
ਆਪਣੇ ਕੋਲੇ ਉਹ ਕੰਮ ਹੈ ਨਹੀਂ ਵੀਰੇ।
ਜੀ।
ਹਾਂਜੀ।
ਤੇ ਉਮਰ ਆ ਗਈ ਸੈੱਟ ਨਹੀਂ ਨੈਟ ਇਹਦੀ?
10-11 ਮਹੀਨਿਆਂ ਦੀ ਉਮਰ ਆ ਵੀਰੇ।
ਜੀ।
HLD ਵੀਰੇ 10 ਵੀ 99 ਦੀ ਕੱਟੀ ਆ ਤੇ ਝੋਲੀ ਝੋਲੀ ਇਹਦੀ ਚੈੱਕ ਕਰਾ ਦੇ, ਇੱਕ ਨੰਬਰ ਝੋਲੀ ਆ ਬਾਈ, ਜੈਡ ਬਲੈਕ ਆ ਜੀ।
ਜੀ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਆਪਾਂ ਵੀਰੇ 45,000 ਰੁਪਏ ਕਰਾਂਗੇ।
ਤੋਰੀ ਵਾਰ ਨੂੰ।
ਤੋਰ ਦੇ ਭੋਲੇ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਕੱਟੀ ਦਾ ਤੇ ਪਿੱਠ ਪੁੱਠ ਦੀ ਬਣਤਰ ਕੁਆਲਿਟੀ ਕੁਆਲਿਟੀ ਬੜੀ ਚੰਗੀ ਆ। ਇਹਦਾ ਬਾਈ ਜੀ ਰੇਟ ਆ ਗਿਆ ਸੋ 45,000 ਰੁਪਏ, ਇੱਕ ਸਾਲ ਦੀ ਕੱਟੀ ਆ, ਮਨ ਸਾਲ ਤੋਂ ਘੱਟ ਹਨਾ?
45,000 ਰੁਪਏ ਜੀ। ਹਾਂ, ਇੱਕ ਸਾਲ ਤੋਂ ਘੱਟ ਹੀ, 11 ਕੁ ਮਹੀਨਿਆਂ ਦੀ ਆ।
ਜੀ, 10 26 99 ਬਹੁਤ ਵੀ ਡਿਮਾਂਡ ਕਰਦੇ ਆ ਜੀ।
10 26 99 ਦੀ ਉਹ ਇਹਦੀ ਮਾਂ ਖੜੀ ਆ ਵੀਰੇ, 8 ਮਹੀਨਿਆਂ ਦੀ ਗੱਭਣ ਆ, 7 ਕਿਲੋ ਦੁੱਧ ਆ, ਇੱਕ ਟਾਈਮ ਮਿਲਦੀ ਆ, ਕੋਈ ਵੀ ਚੋ ਸਕਦਾ।
ਕਿਹੜੀ ਮੱਝ ਦੀ ਹੈਗੀ ਇਹ?
ਉਹ ਖੜੀ ਆ ਵੀਰੇ।
ਆ ਝੋਟੀ ਦੇ ਨਾਲ ਹਨਾ?
ਹਾਂਜੀ ਹਾਂਜੀ
ਅੱਛਾ, ਕਿੰਨਾ ਦੁੱਧ ਪਾਇਆ ਤਾਜੀ ਨੇ?
ਵੀਰੇ, 18 ਪਲੱਸ ਪਾਇਆ, ਆਪਾਂ ਹਰਿਆਣੇ ਤੋਂ ਲੈ ਕੇ ਆਂਦੀ ਸੀਗੀ ਤੇ ਹੁਣ ਵੀ ਕੋਈ 8 ਕਿਲੋ ਦੁੱਧ ਇੱਕ ਟਾਈਮ ਮਿਲਦੀ ਆ, 7 ਤੋਂ 8 ਕਿਲੋ ਦੁੱਧ ਦਿੰਦੀ ਆ ਸਵੇਰ ਸੁਬਾਹ।
ਜੀ। ਜੀ, ਤੇ ਅੱਗੇ ਆ ਗਿਆ ਆਪਣਾ ਸਾਹਣ ਬਾਬਰ 2 ਚੈਂਪੀਅਨ ਮੇਲਾ ਨਾਲ ਹਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੇ ਇਹਦਾ ਸੀਮਨ ਆਪਾਂ ਹਰ ਵਕਤ ਤਿਆਰ ਹੁੰਦਾ ਆਪਣੇ ਕੋਲੇ?
ਹਾਂਜੀ, ਹਰ ਵਕਤ ਤਿਆਰ ਹੁੰਦਾ ਵੀਰੇ।
ਜੀ
ਆਪਾਂ ਨੂੰ ਨਾ ਲੋਕ ਡਿਮਾਂਡ ਕਰਦੇ ਸੀਗੇ ਕਿ ਸੀਮਨ ਦੀ, ਆਪਣਾ ਡਾਕਟਰਾਂ ਕੋਲੇ ਸੀਮਨ ਹੈ ਨਹੀਂਗਾ।
ਜੀ ਜੀ
ਕੱਲ ਨੂੰ ਮੈਂ ਤੁਹਾਨੂੰ ਕਿਹਾ ਵੀ ਆਪਾਂ ਨੂੰ ਕੰਮ ਸੀਗਾ ਉਧਰ ਮੁਕਤਸਰ ਏਰੀਆ 'ਚ ਆਪਾਂ ਜਾਣਾ ਵੀ ਰਾਮਪੁਰਾ, ਬਠਿੰਡਾ, ਮੁਕਤਸਰ, ਕੋਈ ਵੀ ਬੰਦਾ ਕਾਲ ਕਰਕੇ ਆਪਾਂ ਤੋਂ ਕੱਲ ਨੂੰ ਸੀਮਨ ਕਲੈਕਟ ਕਰ ਸਕਦਾ।
ਜੀ ਜੀ ਜੀ। ਸੋ ਝੋਟੀ ਆਪਾਂ ਚੋ ਕੇ ਦਿਖਾਤੀ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।